ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅ, ਆਪ ਸਭ ਜਾਣਦੇ ਹੋ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਮਨਾਉਣ ਦੇ ਲਈ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਸਾਰੀ ਤਿਆਰੀਆਂ ਕਰ ਰਹੇ ਹਾਂ। ਅ, ਤੁਸੀਂ ਸਾਰੇ ਅਨੰਦਪੁਰ ਸਾਹਿਬ ਆ ਕੇ ਜ਼ਰੂਰ ਦੇਖੋ। ਅਨੰਦਪੁਰ ਸਾਹਿਬ ਦਾ ਕੋਨਾ-ਕੋਨਾ ਜਿਹੜਾ ਹੈ ਉਹ ਚਮਕਾਇਆ ਜਾ ਰਿਹਾ, ਸਾਫ਼ ਕੀਤਾ ਜਾ ਰਿਹਾ, ਸਾਰੀਆਂ ਸੜਕਾਂ ਨਵੀਆਂ ਬਣ ਰਹੀਆਂ ਤੇ ਅਨੰਦਪੁਰ ਸਾਹਿਬ ਅ, ਆਨੰਦਾਂ ਦੀ ਪੁਰੀ ਇਸ ਵਕਤ ਬਹੁਤ ਖੂਬਸੂਰਤ ਲੱਗ ਰਹੀ ਹੈ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ। ਕੱਲ ਨੂੰ ਅਸੀਂ ਇੱਕ ਹੋਰ ਉਪਰਾਲਾ ਕਰਨ ਜਾ ਰਹੇ ਹਾਂ ਕਿ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦਾ ਦਰਜਾ ਦਿਵਾਉਣ ਲਈ ਅਸੀਂ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਪੇਂਟ ਦੀ ਸੇਵਾ ਸ਼ੁਰੂ ਕਰ ਰਹੇ ਹਾਂ। ਵੱਖ-ਵੱਖ ਪੇਂਟ ਕੰਪਨੀਆਂ ਵੱਲੋਂ, ਦਾਨੀ ਸੱਜਣਾ ਵੱਲੋਂ ਪੇਂਟ ਦਿੱਤਾ ਗਿਆ ਤੇ ਸਾਡੇ ਕੋਲ ਵੀਹ ਹਜ਼ਾਰ ਤੋਂ ਵੱਧ ਲੀਟਰ ਜਿਹੜਾ ਪੇਂਟ ਹੈ ਉਹ ਇਕੱਠਾ ਹੋ ਚੁੱਕਿਆ ਹੈ। ਪੇਂਟ ਬ੍ਰਸ਼ਿਸ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਇਹ ਕਾਰ ਸੇਵਾ ਸ਼ੁਰੂ ਹੋਊਗੀ। ਅ, ਮੇਰੀ ਆਪ ਸਭ ਨੂੰ ਬੇਨਤੀ ਹੈ, ਕੱਲ ਬਾਰਾਂ ਵਜੇ ਖਾਸ ਕਰਕੇ ਇਲਾਕੇ ਦੇ ਸਾਰੇ ਨੌਜਵਾਨ ਵੀਰ, ਸਾਡੇ ਯੂਥ ਕਲੱਬ ਦੇ ਮੈਂਬਰ, ਅ, ਪਿੰਡਾਂ ਦੇ ਸਰਪੰਚ ਸਾਹਿਬਾਨ ਆਪਣੀ ਆਪਣੇ ਆਪਣੇ ਪੰਚਾਇਤਾਂ ਦੇ ਨਾਲ ਜ਼ਰੂਰ ਆਓ ਕੱਲ ਬਾਰਾਂ ਵਜੇ। ਤੇ ਸਿਰਫ ਇੱਕ ਦਿਨ ਦਾ ਕੰਮ ਨਹੀਂ ਹੈ, ਅਗਲੇ ਪੰਜ ਸੱਤ ਦਿਨ ਆਪਾਂ ਪੂਰੇ ਸ਼ਹਿਰ ਦੀ ਇੱਕ ਇੱਕ ਗਲੀ ਜਾ ਕੇ ਘਰ ਘਰ ਵੀ ਪੇਂਟ ਡਿਸਟ੍ਰੀਬਿਊਟ ਕਰਨਾ ਤੇ ਸੜਕਾਂ ਦੇ ਆਲੇ ਦੁਆਲੇ ਆਪਾਂ ਪੇਂਟ ਕਰਨਾ ਹੈ। ਕੱਲ ਸਾਰਾ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ, ਅ, ਰੋਪੜ ਦੇ ਡੀਸੀ ਵਰਜੀਤ ਵਾਲੀਆ ਜੀ, ਰੋਪੜ ਦੇ ਐਸਐਸਪੀ ਸਾਹਿਬ ਗੁਲਨੀਤ ਖੁਰਾਨਾ ਜੀ, ਅ, ਸਾਰੇ ਸਾਰੇ ਲੱਗਾਂਗੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਅ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅ, ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਉਹਨਾਂ ਤੋਂ ਅਰਦਾਸ ਕਰਵਾ ਕੇ ਇੱਕ ਜਿਹੜੇ ਹੈ ਇਹ ਸੇਵਾ ਸ਼ੁਰੂ ਹੋਊਗੀ। ਤਾਂ ਕੱਲ ਬਾਰਾਂ ਵਜੇ ਆਪਾਂ ਜਿਹੜਾ ਹੈ ਅ, ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਅ, ਬੱਸ ਸਟੈਂਡ ਤੋਂ ਜਿਹੜੀ ਹੈ ਸੇਵਾ ਸ਼ੁਰੂ ਕਰਾਂਗੇ ਜਦ ਮੇਨ ਰੋਡ ਦੇ ਉੱਤੇ, ਤੇ ਫਿਰ ਪੂਰੇ ਸ਼ਹਿਰ ਨੂੰ ਆਪਾਂ ਕਵਰ ਕਰਾਂਗੇ। ਅਮ ਤੇ ਲਗਾਤਾਰ ਅਗਲੇ ਪੰਜ ਸੱਤ ਦਿਨ ਆਪਾਂ ਇਹ ਜਿਹੜੀ ਹੈ ਕਾਰ ਸੇਵਾ ਜਿਹੜੀ ਹੈ ਉਹ ਅ, ਅ, ਸ਼ੁਰੂ ਰੱਖਣੀ ਹੈ, ਜਾਰੀ ਰੱਖਣੀ ਹੈ, ਤਾਂ ਕਿ ਪੂਰੇ ਸ਼ਹਿਰ ਨੂੰ ਅਸੀਂ ਸੋਹਣਾ ਬਣਾ ਸਕੀਏ। ਬਹੁਤ ਬਹੁਤ ਧੰਨਵਾਦ ਜੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।